ਹਾਂਜੀ guys, welcome back to my mini vlog. ਹਾਂਜੀ, ਅੱਜ ਅਸੀਂ ਬਣਾਉਣ ਜਾ ਰਹੇ ਹਾਂ ਰਾਜਮਾਂਹ ਤੇ ਆਲੂ ਦੀ ਸਬਜ਼ੀ। ਰਾਜਮਾਂਹ ਤੇ ਆਲੂ ਨੂੰ ਅਸੀਂ ਪਹਿਲਾਂ ਚੁੱਲ੍ਹੇ ਤੇ ਬੋਇਲ ਕਰ ਲਿਆ। ਹੁਣ ਅਸੀਂ ਲਗਾਉਣ ਜਾ ਰਹੇ ਹਾਂ ਤੜਕਾ। ਹਾਂਜੀ, ਹੁਣ ਅਸੀਂ ਤੇਲ ਨੂੰ ਗਰਮ ਕਰਨ ਲਈ ਰੱਖਿਆ ਹੋਇਆ, ਤੇਲ ਗਰਮ ਹੋ ਰਿਹਾ ਤੇ ਇਹ ਨੇ ਸਾਡੇ ਮਸਾਲੇ ਤੜਕੇ ਲਈ। ਸਭ ਤੋਂ ਪਹਿਲਾਂ ਅਸੀਂ ਜੀਰਾ, ਪਿਆਜ਼ ਤੇ ਖੜੇ ਮਸਾਲੇ ਪਾਵਾਂਗੇ ਤੜਕੇ ਲਈ। ਉਸ ਤੋਂ ਬਾਅਦ ਲਸਣ, ਪਿਆਜ਼ ਤੇ ਲਸਣ ਨੂੰ ਚੰਗੀ ਤਰ੍ਹਾਂ ਭੁੰਨੋ। ਜਿੰਨਾ ਟਾਈਮ ਡਾਰਕ ਬਰਾਊਨ ਹੋਣ ਤੇ ਫਿਰ ਇਸ ਦੇ ਵਿੱਚ ਟਮਾਟਰ, ਮਿਰਚ, ਅਦਰਕ ਪਾਓ। ਪਹਿਲਾਂ ਇਹਨੂੰ ਡਾਰਕ ਬਰਾਊਨ ਹੋਣ ਦਿਓ। ਡਾਰਕ ਬਰਾਊਨ ਹੋ ਚੁੱਕਿਆ ਤੜਕਾ। ਇਸ ਤੋਂ ਬਾਅਦ ਮਿਰਚ ਤੇ ਅਦਰਕ ਪਾਓ। ਕੜਛੀ ਨਾਲ ਚੰਗੀ ਤਰ੍ਹਾਂ ਤੜਕੇ ਨੂੰ ਹਿਲਾਓ, ਕਿਉਂਕਿ ਤੜਕਾ ਥੱਲੇ ਨਾ ਲੱਗ ਸਕੇ। ਇਸ ਤੋਂ ਬਾਅਦ ਟਮਾਟਰ ਪਾਓ। ਬਾਅਦ ਵਿੱਚ ਮਸਾਲੇ ਪਾਓ, ਹਲਦੀ, ਗਰਮ ਮਸਾਲੇ, ਘਰ ਦੇ ਕੁੱਟੇ ਹੋਏ ਮਸਾਲੇ। ਦੇਖੋ ਸਾਰੇ ਜਾਣੇ, ਬਾਹਰ ਕਿੰਨਾ ਹਨੇਰਾ ਹੋ ਚੁੱਕਿਆ। ਅੱਜ ਅਸੀਂ ਸਬਜ਼ੀ ਬਣਾਉਣ ਲਈ ਲੇਟ ਹੋ ਚੁੱਕੇ ਆ, ਕਿਉਂਕਿ ਅੱਜ ਸੀਗਾ ਸੰਡੇ, ਤਾਂ ਅੱਜ ਚੁਪਹਿਰਾ ਸਾਹਿਬ ਸੀ, ਇਸ ਕਰਕੇ ਅਸੀਂ ਲੇਟ ਹੋ ਗਏ ਹਾਂ। ਕਿਉਂਕਿ ਤੜਕਾ ਥੱਲੇ ਲੱਗਦਾ, ਇਸ ਕਰਕੇ ਥੋੜ੍ਹਾ ਜਿਹਾ ਪਾਣੀ ਪਾਉਣਾ ਚਾਹੀਦਾ ਤੜਕੇ ਦੇ ਵਿੱਚ। ਹਾਂਜੀ, ਹੁਣ ਤੜਕਾ ਲੱਗ ਚੁੱਕਿਆ ਤੇ ਹੁਣ ਅਸੀਂ ਸੀਟੀ ਲਵਾਵਾਂਗੇ, ਕੁੱਕਰ ਨੂੰ ਬੰਦ ਕਰ ਦੇਵਾਂਗੇ। ਹਾਂਜੀ ਗਾਇਸ, ਸਾਡਾ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਲਾਈਕ ਕਰੋ ਤੇ ਕਮੈਂਟ ਕਰੋ ਤੇ ਵੀਡੀਓ ਨੂੰ ਸ਼ੇਅਰ ਕਰੋ। Thank you.